ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ ਜੋ ਕਿ ਕਾਫੀ ਦਿਨਾਂ ਤੋਂ ਦੇਸੀ ਮੁਰਗੀ ਪਾਲਣ ਦੀਆਂ ਵੀਡੀਓ ਨਹੀਂ ਪਾ ਚੁੱਕੇ ਸੀ, ਕਿਉਂਕਿ ਕਾਫੀ ਬਿਜ਼ੀ ਰਹਿਣ ਲੱਗ ਪਏ ਸੀ। ਤਾਂ ਸੋਚਿਆ ਦੇਸੀ ਮੁਰਗੀ ਪਾਲਣ ਦੀਆਂ ਵੀਡੀਓ ਪਾਈਏ ਤੇ ਦਰਸ਼ਕਾਂ ਨੂੰ ਜਾਣਕਾਰੀ ਦਈਏ ਕਿ ਦੇਸੀ ਮੁਰਗੀ ਕਿੱਦਾਂ ਗਰਮੀ ਦੇ ਮੌਸਮ ਵਿੱਚ ਪਾਲਣੀ ਹੈ। ਦੇਖੋ, ਗਰਮੀ ਦਾ ਮੌਸਮ ਚੱਲ ਰਿਹਾ ਹੈ, ਤਾਂ ਗਰਮੀ ਦੇ ਮੌਸਮ ਵਿੱਚ ਦੇਸੀ ਮੁਰਗੀ ਨੂੰ ਕਿਵੇਂ ਪਾਲਿਆ ਜਾਂਦਾ ਹੈ, ਇਸ ਵੀਡੀਓ 'ਚ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਮੁਰਗੀ ਪਾਲਕਾਂ ਨੂੰ ਪਤਾ ਚੱਲ ਸਕੇ ਕਿ ਗਰਮੀ ਦੇ ਮੌਸਮ ਵਿੱਚ ਕਿੱਦਾਂ ਮੁਰਗੀ ਪਾਲੀ ਜਾਂਦੀ ਹੈ। ਤਾਂ ਗਰਮੀ ਦੇ ਮੌਸਮ ਵਿੱਚ ਪਾਣੀ ਮੁਰਗੀ ਨੂੰ ਠੰਡਾ ਹੀ ਪਿਲਾਓ। ਤਾਂ ਪਾਣੀ ਸਮੇਂ-ਸਮੇਂ ਸਿਰ ਠੰਡਾ ਪਾਣੀ ਪਿਲਾਉਂਦੇ ਰਹਿਣਾ ਹੈ, ਕਿਉਂਕਿ ਇੱਕ ਟਾਈਮ ਦਾ ਪਾਣੀ ਪਿਆ ਤਾਂ ਸਾਰੇ ਦਿਹਾੜੀ ਲਈ ਪਾਣੀ ਗਰਮ ਹੋ ਜਾਂਦਾ ਹੈ। ਇਸ ਕਰਕੇ ਪਾਣੀ ਨੂੰ ਬਦਲਦੇ ਰਹੋ, ਕਿਉਂਕਿ ਜਿਹੜੇ ਵੀ ਫਾਰਮ ਜਾਂ ਅੰਦਰ ਮੁਰਗੀਆਂ ਪਾਲਣੀਆਂ ਹੈ, ਤਾਂ ਕਾਫੀ ਅੰਦਰ ਗਰਮੈਸ਼ ਬਣਨੀ ਸ਼ੁਰੂ ਹੋ ਜਾਂਦੀ ਹੈ ਗਰਮੀ ਦੇ ਮੌਸਮ ਵਿੱਚ, ਤਾਂ ਪਾਣੀ ਕਾਫੀ ਗਰਮ ਹੋ ਜਾਂਦਾ ਹੈ। ਤਾਂ ਇਸ ਕਰਕੇ ਜਿੰਨਾ ਵੀ ਹੋ ਸਕੇ ਪਾਣੀ ਨੂੰ ਬਦਲਦੇ ਰਹੋ, ਠੰਡਾ ਪਾਣੀ ਪਿਲਾਉਂਦੇ ਰਹੋ। ਤਾਂ ਦੂਜਾ, ਫਾਰਮ ਦੇ ਅੰਦਰ ਪੱਖਿਆਂ ਵਗੈਰਾ ਦਾ ਪ੍ਰਬੰਧ ਕਰੋ ਜਾਂ ਕੂਲਰਾਂ ਦਾ ਪ੍ਰਬੰਧ ਕਰੋ, ਤਾਂ ਜੋ ਮੁਰਗੀ ਨੂੰ ਠੰਡੀ ਠੰਡੀ ਹਵਾ ਮਿਲ ਸਕੇ, ਤਾਂ ਮੁਰਗੀ ਸਹੀ ਜੀਵਨ ਬਤੀਤ ਕਰ ਸਕੇ। ਤਾਂ ਤੀਜਾ, ਮੁਰਗੀ ਨੂੰ ਦਾਣਾ ਕਣੀ ਜਾਂ ਫੀਡ ਧੁੱਪ ਦੇ ਵੇਲੇ ਨਹੀਂ ਦੇਣੀ ਚਾਹੀਦੀ, ਕਿਉਂਕਿ ਦਾਣਾ ਕਣੀ, ਫੀਡ ਕਾਫੀ ਗਰਮ ਹੁੰਦੀ ਹੈ, ਤਾਂ ਮੁਰਗੀ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਤਾਂ ਇਸ ਕਰਕੇ ਮੁਰਗੀਆਂ ਨੂੰ ਫੀਡ ਸਵੇਰ ਦੇ ਟਾਈਮ ਜਾਂ ਸ਼ਾਮ ਦੇ ਠੰਡੇ ਟਾਈਮ ਮੁਰਗੀ ਨੂੰ ਫੀਡ ਖਿਲਾਓ, ਤਾਂ ਜੋ ਸਹੀ ਤਰੀਕੇ ਨਾਲ ਮੁਰਗੀ ਫੀਡ ਖਾ ਸਕੇ ਤੇ ਗਰਮੀ ਨੂੰ ਸਹਿਣ ਦੀ ਸਮਰੱਥਾ ਰੱਖ ਸਕੇ। ਤਾਂ ਕਈ ਮੁਰਗੀਆਂ ਗਰਮੀ ਦੇ ਮੌਸਮ ਵਿੱਚ ਮੂੰਹ ਫੁਲਾ ਕੇ ਉੱਪਰ ਦੀ ਸਾਹ ਲੈਂਦੀਆਂ ਹਨ, ਕਿਉਂਕਿ ਇਹ ਗਰਮੀ ਮਹਿਸੂਸ ਕਰਦੀਆਂ ਹਨ। ਤਾਂ ਉੱਪਰ ਦੀ ਮੂੰਹ ਫੁਲਾ ਕੇ ਸਾਹ ਲੈਣ ਨਾਲ ਘਬਰਾਉਣਾ ਨਹੀਂ। ਇਹ ਨਹੀਂ ਸੋਚਣਾ ਕਿ ਮੁਰਗੀ ਨੂੰ ਬਿਮਾਰੀ ਲੱਗੀ ਹੋਈ ਹੈ। ਮੁਰਗੀ ਸਗੋਂ ਗਰਮੀ ਦੇ ਮੌਸਮ ਵਿੱਚ ਤੰਦਰੁਸਤ ਰਹੇਗੀ, ਤਾਂ ਬਿਮਾਰੀ ਵੀ ਇਹਨਾਂ ਨੂੰ ਕੋਈ ਅਟੈਕ ਨਹੀਂ ਕਰੇਗੀ। ਤਾਂ ਇਹ ਗਰਮੀ ਮਹਿਸੂਸ ਕਰਦੀਆਂ ਹਨ, ਉੱਪਰ ਦੀ ਮੂੰਹ ਫੁਲਾ ਕੇ ਸਾਹ ਲੈਂਦੀਆਂ ਹਨ। ਤਾਂ ਪੱਖਿਆਂ ਵਗੈਰਾ ਦਾ, ਕੂਲਰ ਦਾ ਜ਼ਰੂਰ ਪ੍ਰਬੰਧ ਕਰੋ ਫਾਰਮ ਵਿੱਚ, ਤਾਂ ਜੋ ਇਹਨਾਂ ਨੂੰ ਠੰਡੀ ਤੋਂ ਠੰਡੀ ਹਵਾ ਮਿਲ ਸਕੇ। ਤਾਂ ਫਾਰਮ ਦੇ ਆਲੇ ਦੁਆਲੇ ਪਰਦੇ ਸਾਰੇ ਹੀ ਚੱਕ ਦਿਓ, ਤਾਂ ਜੋ ਬਾਹਰ ਦੀ ਠੰਡੀ ਹਵਾ ਅੰਦਰ ਆ ਸਕੇ। ਤਾਂ ਕਈ ਵਾਰੀ ਠੰਡਾ ਮੌਸਮ ਹੋਣ ਦੇ ਨਾਲ ਮੁਰਗੀ ਨੂੰ ਬਹੁਤ ਹੀ ਚੰਗਾ ਲੱਗਦਾ ਹੈ। ਤਾਂ ਕਈ ਵਾਰ ਬਾਹਰ ਲੋਆਂ ਵਗੈਰਾ ਚਲਦੀਆਂ ਹਨ, ਤਾਂ ਉਹਨਾਂ ਲੋਆਂ ਵਗੈਰਾ ਤੋਂ ਬਚਣ ਲਈ ਮੁਰਗੀ ਦੇ ਫਾਰਮ ਦੇ ਆਲੇ ਦੁਆਲੇ ਗਿੱਲੀਆਂ ਗਿੱਲੀਆਂ ਬੋਰੀਆਂ ਲਗਾ ਦਿਓ ਜਾਂ ਬੋਰੀਆਂ ਦੇ ਉੱਪਰ ਪਾਣੀ ਛਿੜਕੋ, ਤਾਂ ਜੋ ਬਾਹਰ ਦੀ ਜਿਹੜੀ ਗਰਮ ਲੋ ਅੰਦਰ ਠੰਡੀ ਬਣ ਕੇ ਆ ਸਕੇ, ਤਾਂ ਮੁਰਗੀ ਨੂੰ ਠੰਡੀ ਠੰਡੀ ਹਵਾ ਮਹਿਸੂਸ ਅੰਦਰ ਆ ਕੇ ਹੋ ਸਕੇ। ਇਸ ਕਰਕੇ ਇਹ ਸਾਰੇ ਕੰਮ ਕਰਨੇ ਅਤੀ ਜ਼ਰੂਰੀ ਹਨ। ਤਾਂ ਫਿਰ ਵੀ ਦੁਬਾਰਾ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪਾਣੀ ਨੂੰ ਠੰਡਾ ਹੀ ਪਿਲਾਓ, ਤਾਂ ਸਮੇਂ ਸਮੇਂ ਸਿਰ ਬਦਲਦੇ ਰਹੋ ਪਾਣੀ ਨੂੰ, ਕਿਉਂਕਿ ਇੱਕ ਦਿਨ ਲਈ ਪੂਰਾ ਪਾਣੀ ਪਿਆ ਫਾਰਮ ਚੋਂ ਗਰਮ ਹੋ ਜਾਂਦਾ ਹੈ, ਤਾਂ ਮੁਰਗੀਆਂ ਗਰਮ ਪਾਣੀ ਪੀਣਗੀਆਂ ਤੇ ਖੜ੍ਹੀਆਂ ਖਲੋਤੀਆਂ ਹੀ ਮੁਰਗੀਆਂ ਡਿੱਗ ਸਕਦੀਆਂ ਹਨ। ਇਸ ਕਰਕੇ ਇਹਨਾਂ ਨੂੰ ਠੰਡੇ ਤੋਂ ਠੰਡਾ ਹੀ ਪਾਣੀ ਪਿਲਾਉਂਦੇ ਰਹੋ। ਤੇ ਜਿੰਨਾ ਵੀ ਹੋ ਸਕੇ ਮੁਰਗੀ ਦੀ ਦੇਖਭਾਲ ਕਰਦੇ ਰਹੋ, ਤਾਂ ਜੋ ਗਰਮੀ ਦੇ ਮੌਸਮ ਵਿੱਚ ਇਹਨਾਂ ਦਾ ਬਚਾਅ ਹੋ ਸਕੇ।